ਨਸ਼ਾ ਤਸਕਰਾਂ ਦੇ ਖਿਲਾਫ ਆਵਾਜ਼ ਚੁੱਕਣ ਵਾਲੀ ਕੌਰ ਖਾਲਸਾ ਨੇ ਪੁਲਿਸ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਜਿਸ ਤੋਂ ਬਾਅਦ ਖਾਲਸਾ ਬੀਬੀ ਦੇ ਹੱਕ ਦੇ ਵਿੱਚ ਹੋਰ ਸਿੱਖ ਜਥੇਬੰਦੀਆਂ ਨਿਤਰ ਕੇਸ ਸਾਹਮਣੇ ਆਈਆਂ ਦਾਦੀਏ ਕੇ ਨਸ਼ਾ ਤਸਕਰੀ ਦੇ ਖਿਲਾਫ ਆਵਾਜ਼ ਚੁੱਕਣ ਵਾਲੀ ਬਠਿੰਡਾ ਜ਼ਿਲ੍ਹੇ ਦੀ ਕਮਲਜੀਤ ਕੌਰ ਖਾਸਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀਆਂ ਦੇ ਉੱਤੇ ਦੋਸ਼ ਲਗਾਏ ਗਏ ਨੇ ਉਹਨਾਂ ਕਹਿ ਕਿ ਨਸ਼ਾ ਤਸਕਰਾਂ ਨੂੰ ਲੈ ਕੇ ਉਸ ਨੇ ਜੀ ਸ਼ਿਕਾਇਤ ਦਿੱਤੀ ਗਈ ਸੀ ਅਤੇ ਉਸ ਦੀ ਪਛਾਣ ਜਿਹੜੀ ਕਿ ਉਜਾਗਰ ਕਰ ਦਿੱਤੀ ਜਿਸ ਕਰਕੇ ਉਸ ਦੀ ਜਾਨ ਨੂੰ ਵੀ ਖਤਰਾ ਹੈ ਇਸ ਦੇ ਨਾਲ ਹੀ ਕਮਲਜੀਤ ਕੌਰ ਨੇ ਦੱਸਿਆ ਕਿ ਨਸ਼ੀ ਦੀ ਗਤੀਵਿਧੀਆਂ ਦੀ ਜਾਣਕਾਰੀ ਐਸਐਸਪੀ ਨੂੰ ਇੱਕ ਲਿਖਤੀ ਸ਼ਿਕਾਇਤ ਦੇ ਵਿੱਚ ਦਿੱਤੀ ਗਈ ਸੀ ਉਹਨਾਂ ਦਾ ਕਹਿਣਾ ਹੈ ਕਿ ਕਾਰਵਾਈ ਦੇ ਬਾਅਦ ਐਸਐਚਓ ਬੂਟਾ ਸਿੰਘ ਨੇ ਨਾ ਕੇਵਲ ਉਸ ਦਾ ਨਾਮ ਉਜਾਗਰ ਕੀਤਾ ਬਲਕਿ ਉਸ ਨੂੰ ਜਾਨੋਂ ਮਾਰ ਦੇਣਾਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ ਇਸ ਤਰੀਕੇ ਦੇ ਲਜ਼ਾਮ ਇਸ ਬੀਬੀ ਖਾਲਸਾ ਵੱਲੋਂ ਲਗਾਏ ਗਏ ਨੇ ਆਓ ਸੁਣਦੇ ਹਾਂ ਮੈਂ ਜੀ ਕੁਝ ਸੀਗੇ ਨਸ਼ਾ ਤਸਕਰ ਵੱਡੇ ਲੈਵਲ ਦੇ ਅਧਿਕਾਰੀ ਸੀ ਪਾਏ ਸੀ ਜੀ ਗੁਪਤ ਨਾਮ ਪਾਏ ਸੀ ਉਹਨਾਂ ਦੇ ਜੀ ਐਸ ਐਚਓ ਬੂਟਾ ਸਿੰਘ ਨੇ ਤਾਰੀ ਨੇ ਨਵਜੁਗਦੀਪ ਤੇ ਸੋਮੇ ਵਰਗਿਆ ਨੇ ਜੀ ਇਹ ਘਰੋ ਘਰੀ ਜਾ ਕੇ ਦੱਸਿਆ ਅਸੀਂ ਸਾਬ ਕੋਲੇ ਅੰਦਰ ਐਸ ਪੀ ਸਾਹਿਬ ਕੋਲੇ ਗਏ ਆ ਉਹਨਾਂ ਨੂੰ ਸਾਰਾ ਪ੍ਰੂਫ ਦਿੱਤਾ ਜੀ ਉਹ ਕਹਿੰਦੇ ਵੀ ਤੁਹਾਡੀ ਕਾਰਵਾਈ ਜਿਹੜੀ ਆ ਮੰਦੀ ਕਾਰਵਾਈ ਜਿਹੜੀ ਐ ਐਸਐਚਓ ਸਾਹਿਬ ਤੇ ਕੀਤੀ ਜਾਊਗੀ ਅੰਦਰ ਮੇਰੀ ਪੂਰੀ ਇਨਸਾਫ ਦੀ ਜੋਸ਼ੀ ਮੰਗ ਉਹ ਮੇਰੀ ਮੰਨੀ ਗਈ ਐ ਸਾਫ ਡਿੱਪੀ ਸਾਹਿਬ ਜੀ ਨੇ ਵੀ ਇਹੀ ਗੱਲ ਕਹੀ ਐ ਵੀ ਜੋ ਕੁਝ ਵੀ ਮਤਲਬ ਇਹਨੇ ਕੀਤਾ ਇਹ ਗਲਤ ਕੀਤਾ ਮੇਰਾ ਨਾਮ ਜੀ ਇਹਨੇ ਹਰੇਕ ਦੇ ਘਰੋ ਘਰੀ ਜਾ ਕੇ ਲੀਕ ਕੀਤਾ ਪਰ ਮੈਂ ਉਹਨਾਂ ਬੰਦਿਆਂ ਨੂੰ ਜਾਣਦੀ ਵੀ ਹੈ ਨਹੀਂ ਉਹ ਐਸਐਚਓ ਆਪ ਦੇ ਆਪ ਹੀ ਫਸੂਗਾ ਕਿਉਂਕਿ ਮੈਂ ਜਦੋਂ ਕਾਰਵਾਈ ਉਹਨਾਂ ਤੇ ਕੀਤੀ ਹੀ ਨਹੀਂ ਜੀ ਜਿਨ੍ਹਾਂ ਤੇ ਮੈਂ ਕਾਰਵਾਈ ਕੀਤੀ ਸੀ ਉਹ ਬੰਦਿਆਂ ਦੇ ਘਰੇ ਤਾਂ ਗਏ ਵੀ ਨਹੀਂ ਜੀ ਨਾ ਹੀ ਉਹਨਾਂ ਦੇ ਘਰੇ ਨਾਮ ਲਿੱਤਾ ਬੂਟਾ ਸਿੰਘ ਐ ਜਾਂ ਨਾਲ ਬੂਟਾ ਸਿੰਘ ਐਸਐਚਓ ਤਾਰੀ ਨਵਜੁਗਦੀਪ ਤੇ ਸੋਮਾ ਇਹ ਜਿਹਦੇ ਨਾਲ ਨੇ ਦੇ ਮਤਲਬ ਸਟਾਫ ਦੇ ਜਿਹੜੇ ਹੈਗੇ ਘਰੋ ਘਰ ਜਾ ਕੇ ਦੱਸ ਰਹੇ ਆ ਅੱਛਾ ਐਸਐਸਪੀ ਉੱਤੇ ਦੂਜੇ ਪਾਸੇ ਇਸ ਖਾਲਸਾ ਬੀਬੀ ਦੇ ਹੱਕ ਦੇ ਵਿੱਚ ਤਰਨਾ ਦਲ ਦੇ ਸਿੱਖ ਜਥੇਬੰਦੀਆਂ ਨੇ ਆਗੂ ਵੀ ਆਏ ਉਹਨਾਂ ਨੇ ਕੀ ਕਿਹਾ ਆਉਂ ਸੁਣਦੇ ਹਾਂ ਅਸੀਂ ਭੈਣ ਦੇ ਹੱਥ ਦੇ ਵਿੱਚ ਕੜੇ ਤੇ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਜਦੋਂ ਸਰਕਾਰ ਪਹਿਲਾਂ ਇਹ ਨਾ ਕਹੇ ਕਿ ਨਾਮ ਗੋਪਤ ਰੱਖਿਆ ਜਾਊਗਾ ਖਰਜੀਉ ਨੇ ਦੱਸਤਾ ਤਾਂ ਨਾਮ ਗੋਪਤ ਰੱਖਿਆ ਵੀ ਜਾਵੇ ਕਿਉਂ ਤੁਸੀਂ ਆਪਸ਼ੋ ਜੁਸ਼ਮਣਾਂ ਕੋਈਆਂ ਭਾਈ ਅਸੀਂ ਸਾਰਾ ਦਲਪੰਤ ਭੈਣ ਦੇ ਨਾਲ ਖੜਾ ਹੈ ਜੋ ਵੀ ਫੈਸਲਾ ਹੋਊਗਾ ਪ੍ਰਸ਼ਾਸਨ ਜੇ ਸਿਰ ਮੱਥੇ ਰੱਖਦੀ ਹੈ ਤਾਂ ਠੀਕ ਹੈ ਜੇ ਪਰ ਸਾਡੇ ਵੱਲੋਂ ਕਾਰਵਾਈ ਹੋਵੇ ਇਹਨਾਂ ਨੇ ਹੁਣ ਜਾਣਕਾਰੀ ਦਿੱਤੀ ਸੀ ਕਿ ਇਹਨਾਂ ਨੂੰ ਨਾਮ ਚੰਤ ਕਰ ਦਿੰਦਾ ਕੋਈ ਮੰਗ ਕਰਦੇ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਉਮੀਦ ਤਾਂ ਹੈਗੀ ਹੈ ਦਿੱਤੀ ਜਾਵੇ ਸਰਕਾਰੀ ਸੁਰੱਖਿਆ ਦਿੱਤੀ ਜਾਵੇ ਵੀਰ ਇਹਨਾਂ ਨੂੰ ਇਸ ਤਰ੍ਹਾਂ ਤਾਂ ਫਿਰ ਬੈਰ ਵਿਰੋਧ ਕਰਕੇ ਆਪਣਾ ਦੁਸ਼ਮਣੀਆ ਵਧਦੀ ਹੈ ਜੀ ਹਾਂ ਆ ਤੁਸੀਂ ਦੇਖੋ ਅਤੇ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦੇ ਅਫਸਰ ਦਾ ਵੀ ਬਿਆਨ ਸਾਹਮਣੇ ਆਇਆ ਆਖਿਰ ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਿਹਾ ਆਓ ਸੁਣਦੇ ਹਾਂ ਇਦਾਂ ਜੀ ਤੁਸੀਂ ਹੁਣ ਜਦ ਆਏ ਕਮਲਪ੍ਰੀਤ ਗੌਰ ਦੇ ਨਾਮ ਲਾਏ ਉਹ ਸਾਨੂੰ ਕਹਿੰਦੀ ਹੈ ਕਿ ਦਰਖਾਸਤ ਦਿੱਤੀ ਉਹਨੇ ਇੱਕ ਕੁਝ ਬੰਦਿਆਂ ਦੇ ਖਿਲਾਫ ਇਹ ਦੇ ਜਿਕੇ ਉਹਦਾ ਬ੍ਰਦਰ ਵੀ ਇੱਕ ਤਿੰਨ ਕੇਸਾਂ ਚ ਨਾਮਿਨੇਟਡ ਦੋਹਾਂ ਕੇਸਾਂ ਚ ਤੇ ਉਹਦੇ ਕੋਲ ਭੁਗਤੀ ਮਿਲੀ ਹੈਗੀ ਇੱਕ ਕੇਸੇ ਚ 29 ਚ ਨਾਮਿਨੇਟਡ ਹੈਗੇ ਆ ਉਹ ਸ਼ੱਕਜ਼ਾਇਰ ਕਰਦੀ ਕੁਝ ਬੰਦਿਆਂ ਦੇ ਖਿਲਾਫ ਕਿ ਮੇਰੇ ਬ੍ਰਦਰ ਦੇ ਤੇ ਐਫਆਈਆਰ ਹੋ ਗਈ ਇਹਨਾਂ ਤੇ ਨਹੀਂ ਹੋਈ ਸੋ ਅੱਜ ਆਏ ਸੀ ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਜੇ ਉਹਨਾਂ ਨਾਲ ਵੀ ਵੈਰੀ ਕਫਾਈ ਕਰਾਂਗੇ ਤਸਦੀਕ ਕਰਾਂਗੇ ਜਿਹੜਾ ਵੀ ਜੇ ਉਹ ਪਾਏ ਜਾਂਦੇ ਨੇ ਇਸ ਨਾਰਕੋਟਿਕਸ ਦੇ ਟਰੇਡ ਜਿੱਥੇ ਹੈਗੀ ਉਹਦੇ ਤੇ ਵੀ ਕਾਰਵਾਈ ਕਰਾਂਗੇ ਜ਼ਰੂਰ ਕਰਾਂਗੇ ਤਾਂ ਪੁਲਿਸ ਅਧਿਕਾਰੀਆਂ ਤੇ ਰੋਕ ਲਾ ਲਈਏ ਵੀ ਉਹ ਉਹ ਹੁਣ ਉਹ ਐਕਚੁਅਲੀ ਇਹ ਕਿ ਜਦੋਂ ਬੇਲ ਆਊਟ ਵਾਲੇ ਨਸ਼ਾ ਯੁੱਧ ਜਿਹੜਾ ਨਸ਼ਾ ਅੰਮ੍ਰਿਤ ਚੱਲ ਰਿਹਾ ਹੈਗਾ ਉਹਦੇ 'ਚ ਜਿਹੜੀ ਹੈਗੀ ਆ ਕਿ ਲਗਾਤਾਰ ਅਸੀਂ ਜਿਹੜੇ ਕੰਮ ਕਰਦੇ ਨੇ ਉਹਨਾਂ ਤੇ ਹੀ ਨਜ਼ਰ ਬਣਾਈ ਰੱਖੀ ਆ ਚਾਹੇ ਉਹ ਅੰਦਰ ਨੇ ਚਾਹੇ ਉਹ ਬਾਹਰ ਨੇ ਹਨਾ ਸੋ ਆ ਮੈਂ ਦੱਸਦਾ ਤੁਹਾਨੂੰ ਸੁਣੋ ਤੇ ਸਿੱਖੀ ਉਹ ਹੁਣ ਉਹਦਾ ਬ੍ਰਦਰ ਮੇਰੇ ਖਾਲ ਕੁਝ ਸਮਾਂ ਪਹਿਲਾਂ ਹੀ ਬੀਲ ਤੇ ਆਇਆ ਚੌਥੇ ਪੰਜਵੇਂ ਮਹੀਨੇ ਆਇਆ ਹੈਗਾ ਸੋ ਇਹੀ ਉਹ ਚੈੱਕ ਕਰਦੇ ਆ ਰੈਗੂਲਰ ਚੈੱਕ ਕਰਦੇ ਇਹਨੂੰ ਵੀ ਚੈੱਕ ਕੀਤਾ ਹੋਣਾ ਉਹਨੂੰ ਇਹਨੂੰ ਇਸੇ ਚੀਜ਼ ਤੋਂ ਖਫਾ ਹੈਗੇ ਨੇ ਕਿ ਇਹਨੂੰ ਚੱਕ ਕਿਉਂ ਕੀਤਾ ਪਰ ਇਹੀ ਉਹਨੂੰ ਇਹੀ ਆਖਿਆ ਕਿ ਜੇਕਰ ਤਾਂ ਕਿਸੇ ਕੋਈ ਵੀ ਬੰਦਾ ਲੈਟ ਅ ਸਪੋਜ਼ ਉਹਦਾ ਭਰਾ ਹੀ ਨਹੀਂ ਕੋਈ ਐਕਸ ਵਾਈ ਜ਼ेड ਬੰਦਾ ਠੀਕ ਹੈ ਜੀ ਇਹ ਕੰਮ ਕਰਦਾ ਹੈ ਤੇ ਜੇ ਉਹ ਕਰਦਾ ਫੜਿਆ ਗਿਆ ਤੇ ਉਤੇ ਕਾਰਵਾਈ ਤੇ ਜ਼ਰੂਰ ਕਰੇਗੀ ਜੇ ਇਨ ਕੇਸ ਜੇ ਉਹਨੂੰ ਕਿਤੇ ਕੋਈ ਵੀ ਖਦਸ਼ਾ ਹੈਗਾ ਕਿ ਮੇਰੇ ਭਰਾ ਨੂੰ ਐ ਵੀ ਕੋਈ ਇਦਾਂ ਕਰਦੇ ਤੰਗ ਪ੍ਰੇਸ਼ਾਨ ਕਰਦੇ ਤੈਨੂੰ ਕਹਿਆ ਕਿ ਸਾਨੂੰ ਆ ਕੇ ਡਾਇਰੈਕਟਲੀ ਦੱਸ ਦੇ ਸਹੀ ਕਣੀ ਉਹ ਕਹਿੰਦੀ ਵੀ ਮੈਂ ਜਿਹੜਾ ਨਸ਼ਾ ਸੰਬੰਧੀ ਜਾਣਕਾਰੀ ਦਿੱਤੀ ਸੀ ਔਰ ਮੇਰਾ ਨਾਮ ਜਨਤਕ ਕਰਤਾ ਜਿੱਤੇ ਕਹਿੰਦਾ ਵੀ ਪੂਤਰ ਰੱਖਿਆ ਜਾਵੇ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਕਿਸੇ ਦਾ ਕੋਈ ਨਾਮ ਜਨਤਕ ਨਹੀਂ ਕੀਤਾ ਹੈਗਾ ਜਿਹੜੀ ਦੋ ਤਰ੍ਹਾਂ ਦੀਆਂ ਕੰਪਲੇਂਟਸ ਹੁੰਦੀਆਂ ਇੱਕ ਤੇ ਪੀਸੀ ਕੰਪਲੇਂਟ ਹੁੰਦੀ ਹੈਗੀ ਤੇ ਇੱਕ ਜਿਹੜੀਆਂ ਜਿਹਦੇ ਚ ਜਿਹੜੀਆਂ ਸੀ ਦੂਸਰੀਆਂ ਹੁੰਦੀਆਂ ਜਿਨ੍ਹਾਂ ਦੀ ਗੁਪਤ ਰੱਖਣਾ ਹੁੰਦਾ ਜਿਹੜੀ ਗੁਪਤ ਰੱਖਣ ਵਾਲੀ ਹੈਗੀ ਅਸੀਂ ਕਿਸੇ ਦਾ ਕੋਈ ਨਾਮ ਨਹੀਂ ਉਹਦੇ 'ਚ ਜਨਤਕ ਕਰਦੇ ਹੋ ਔਨ ਰਿਕਾਰਡ ਹੀ ਹੁੰਦਾ ਕਿ ਉਹ ਵੀ ਸਾਨੂੰ ਹੀ ਪਤਾ ਹੁੰਦਾ ਹੈਗਾ ਕਈਆਂ ਦੇ ਪਰਸਨਲ ਡਿਸਪਿਊਟ ਵੀ ਹੁੰਦੇ ਆ ਉਹਦੇ 'ਚ ਫਿਰ ਉਹ ਹੁੰਦਾ ਇਹਦੇ 'ਚ ਨੀਂਦਾ ਨਹੀਂ ਕਿਸੇ ਦਾ ਨਹੀਂ ਨਾਮ ਕੀਤਾ ਜੇ ਕਿਸੇ ਨੇ ਕੀਤਾ ਵੀ ਹੋਊਗਾ ਅੱਜ ਨਹੀਂ ਤਾਂ ਕੱਲ ਕਰੂਗਾ ਤੇ ਜੇ ਕੋਈ ਡਿਪਾਰਟਮੈਂਟਲ ਐਕਸ਼ਨ ਪਾਉਂਦਾ ਉਹਦੇ ਤੋਂ ਲੈ ਲਾਂਗੇ ਅਸੀਂ ਸੋਦਾ ਜੀ ਇਹ ਕਿ ਇਸ ਬੀਬੀ ਨੇ ਪੁਲਿਸ ਕਰਮਚਾਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਆ ਉਹਨਾਂ ਨੇ ਕਿਹਾ ਕਿ ਜੇਕਰ ਉਸ ਨੂੰ ਕੁਝ ਹੁੰਦਾ ਤਾਂ ਇਸ ਦੇ ਲਈ ਪੁਲਿਸ ਅਧਿਕਾਰੀ ਜ਼ਿੰਮੇਵਾਰ ਹੋਣਗੇ ਜਿਸ ਨੇ ਉਹਨਾਂ ਦਾ ਨਾਮ ਉਚਾਰ ਕਰ ਦਿੱਤਾ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ